ਸਾਹਿਬ ਅਹ, ਇਸ ਕਲਾ ਦੇ ਮਾਹਿਰ ਸੀਗੇ ਜੀ। ਉਹਨਾਂ ਨੂੰ ਜਦੋਂ ਵੀ ਕੋਈ ਪੰਚ ਦੇਈਦਾ ਸੀਗਾ, ਉਹ ਪੰਚ ਨੂੰ ਐਡਾ ਬਖੂਬੀ ਨਿਭਾਉਂਦੇ ਸੀਗੇ।
ਨਰੇਸ਼ ਜੀ, ਕੋਈ ਫਿਲਮ ਦੇ ਸੈੱਟ ਤੇ ਤੁਹਾਨੂੰ ਕੋਈ ਕੰਪਲੀਮੈਂਟ ਦਿੱਤਾ ਹੋਵੇ ਉਹਨਾਂ ਨੇ ਕੋਈ ਕਿਸੇ ਚੀਜ਼ ਨੂੰ ਲੈ ਕੇ?
ਕੋਈ ਯਾਰ ਜਵਾਬ ਤਾਂ ਦੇ ਲੈਣ ਦੋ ਵੀਰੇ, ਕੋਈ ਜਵਾਬ ਤਾਂ ਦੇ ਲੈਣ ਦੋ ਯਾਰ, ਜਵਾਬ ਦੇ ਲੈਣ ਫਿਰ ਪੁੱਛ ਲਿਓ ਨਾ ਗੱਲ ਜਿਹੜੀ ਪਹਿਲਾਂ ਪੁੱਛਣ ਤੋਂ ਬਾਅਦ।
ਕੰਪਲੀਮੈਂਟ ਉਹੀ ਉਹ ਉਹ ਹਮੇਸ਼ਾ ਹੀ ਕਹਿੰਦੇ ਸੀਗੇ ਕਿ ਅਹ, ਨਰੇਸ਼, ਮੈਂ ਸਭ ਤੋਂ ਵੱਧ ਕੰਫਰਟੇਬਲ ਤੇਰੀ ਫਿਲਮਾਂ ਤੇ ਹੁੰਦਾ ਕਿਉਂਕਿ ਮੈਨੂੰ ਇੱਥੇ ਬੜਾ ਆਪਦਾ ਮੱਥਾ ਖਪਾਈ ਨਹੀਂ ਕਰਨੀ ਪੈਂਦੀ। ਬਟ ਸਾਨੂੰ ਵੀ, ਮੈਨੂੰ ਵੀ ਜੋ ਲੱਗਦਾ ਕਿ ਜਿੰਨਾ ਜੋ ਕਾਮੇਡੀ ਮੈਂ ਲਿਖਦਾ ਹੈ, ਉਹ ਭੱਲਾ ਸਾਹਿਬ ਮੈਂ ਜੀ ਇੱਥੇ ਲੈ ਕੇ ਆਇਆ ਤਾਂ ਭੱਲਾ ਸਾਹਿਬ ਇੱਥੇ ਲੈ ਜਾਂਦੇ ਸੀਗੇ।
ਜਿਹੜੀ ਉਹਨਾਂ ਦੀਆਂ ਟੇਕ ਲਾਈਨ ਸੀਗੀਆਂ, ਪੰਚ ਲਾਈਨ ਸੀਗੀਆਂ, ਜੋ ਲੋਕਾਂ ਨੂੰ ਯਾਦ ਰਹਿੰਦੀਆਂ ਨੇ, ਕੋਈ ਵੀ ਲਾਈਨ ਉਹਨਾਂ ਨੇ ਬੋਲੀ ਅੱਜ ਤੱਕ ਉਹ ਪਪੂਲਰ ਹੋਈ ਹੈ।
ਦੇਖੋ, ਢਿੱਲੋਂ ਦਾ ਕਾਲਾ ਕੋਟ ਹਮੇਸ਼ਾ ਹੀ ਯਾਦ ਰਹੂਗਾ, ਪਰ ਕਾਲਾ ਕੋਟ ਲਾਹ ਕੇ ਚਲੇ ਗਏ, ਅੱਜ ਤਾਂ ਸਫੇਦ ਕੱਪੜਿਆਂ 'ਚ ਆ ਗਏ। ਇਹ ਉਹ ਇਨਸਾਨ ਇੰਨੇ ਵਧੀਆ ਕਿ ਜਿਹਦਾ ਕੋਈ ਤੋੜ ਹੀ ਨਹੀਂ ਹੈਗਾ।
ਪਰਿਵਾਰ ਦੇ ਲਈ ਬਹੁਤ ਦੁੱਖ ਦੀ ਘੜੀ ਹੈ।
ਬਹੁਤ ਦੁੱਖ ਦੀ ਘੜੀ ਹੈ।
ਤੁਹਾਡੀ ਬੇਟੇ ਨਾਲ ਗੱਲ ਜਾਂ ਤੁਹਾਡੀ ਉਹਨਾਂ ਨਾਲ ਕਦੋਂ ਮੁਲਾਕਾਤ ਹੋਈ ਹੈ?
ਉਹ ਰਾਜ ਨਾਲ ਤਾਂ ਫੋਨ ਤੇ ਗੱਲ ਹਮੇਸ਼ਾ ਹੀ ਹੁੰਦੀ ਸੀ, ਕਿਉਂਕਿ ਭੱਲਾ ਸਾਹਿਬ ਨੂੰ ਡਾਕਟਰਸ ਨੇ ਮਨਾ ਕੀਤਾ ਹੋਇਆ ਸੀ ਜ਼ਿਆਦਾ ਮੇਲ ਜੋਲ ਨਹੀਂ ਰੱਖਣਾ ਲੋਕਾਂ ਨਾਲ, ਕਿ ਇਨਫੈਕਸ਼ਨ ਨਾ ਹੋਵੇ। ਸੋ ਅਸੀਂ ਵੀ ਇਹੀ ਚਾਹੁੰਦੇ ਸੀ, ਸਾਡਾ ਮਿਲਣਾ ਇੰਨਾ ਇੰਪੋਰਟੈਂਟ ਨਹੀਂ ਹੈਗਾ, ਭੱਲਾ ਸਾਹਿਬ ਠੀਕ ਹੋਣ।
ਉਹਨਾਂ ਦੇ ਮਾਤਾ ਜੀ ਬੈਠੇ ਨੇ ਤੇ ਇੱਕ ਬੇਟੇ ਦਾ ਚਲੇ ਜਾਣਾ ਮਾਂ ਦੇ ਅੱਖਾਂ ਦੇ ਸਾਹਮਣੇ।
ਬਹੁਤ ਬਹੁਤ ਦੁੱਖ ਹੈ, ਬਹੁਤ ਵੱਡਾ ਦੁੱਖ ਹੈ। ਮੈਨੂੰ ਯਾਦ ਹੈ ਮੇਰੇ ਡੈਡੀ ਗਏ ਸੀ ਤਾਂ ਮੇਰੀ ਦਾਦੀ ਚੰਗੀ ਭਲੀ ਸੀਗੀ, ਦਾਦੀ ਮਹੀਨੇ ਬਾਅਦ ਚਲੀ ਗਈ ਬਿਨਾਂ ਗੱਲ ਤੋਂ ਹੀ, ਤਾਂ ਬੈਠੇ ਬਿਠਾਈ ਬਸ। ਬੰਦਾ ਦਿਲ ਨੂੰ ਲਾ ਲੈਂਦਾ ਜੀ। ਬਟ ਅਸੀਂ ਇਹੀ ਬਾਬਾ ਜੀ ਅੱਗੇ ਅਰਦਾਸ ਕਰਾਂਗੇ, ਮਾਤਾ ਜੀ ਸਹੀ ਸਲਾਮਤ ਰਹਿਣ।
ਧੰਨਵਾਦ, ਬਹੁਤ ਧੰਨਵਾਦ, ਧੰਨਵਾਦ। ਸੋ ਇਹ ਸਨ ਨਰੇਸ਼ ਕਥੂਰੀਆ ਜੀ ਜਿਨ੍ਹਾਂ ਨੇ ਦੱਸਿਆ।
ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਅੱਜ ਅਸੀਂ ਜਸਵਿੰਦਰ ਭੱਲਾ?
ਦੇਖੋ, ਯੂਕੇ ਬਹੁਤ ਸਾਰੇ ਜਿੰਨੇ ਵੀ ਸਿਰਫ ਯੂਕੇ ਦੇ ਵਿੱਚ ਨਹੀਂ, ਵਿਦੇਸ਼ਾਂ ਦੇ ਵਿੱਚ ਜਿੰਨੇ ਵੀ ਸਾਰੇ ਐਨ ਆਰ ਆਈਜ਼ ਨੇ, ਪੰਜਾਬੀ ਇੱਥੇ ਵਸਦੇ ਨੇ, ਜੋ ਜਸਵਿੰਦਰ ਭੱਲਾ ਜੀ ਦੀ ਅਦਾਕਾਰੀ ਤੋਂ, ਉਹਨਾਂ ਦੇ ਹਾਸ, ਸਿਰਫ ਉਹਨਾਂ ਦੇ ਹਾਸਿਆਂ ਦੇ ਕਰਕੇ ਨਹੀਂ, ਅਸੀਂ ਸਾਰੇ ਉਹਨਾਂ ਦੇ ਨਾਲ ਹੀ ਹੱਸਦੇ ਸੀਗੇ। ਜੋ ਉਹਨਾਂ ਦੀ ਦੇਣ ਹੈਗੀ ਆ ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਮਾਂ ਬੋਲੀ ਨੂੰ, ਇਹ ਅਨਮੋਲ ਹੈ। ਤਾਂ ਕਦੀ ਮੈਂ ਉਚੇਚੇ ਤੌਰ ਤੇ ਇੱਥੇ ਆਪਣੇ ਨਿੱਜੀ ਫੇਰੀ ਤੇ ਯੂਕੇ ਤੋਂ ਆਇਆ ਹੋਇਆ ਸੀ, ਪਰ ਮੈਂ ਇੱਥੇ ਸਾਡੇ ਚਾਚਾ ਜੀ ਸਰਦਾਰ ਪਰਮਜੀਤ ਸਿੰਘ ਜੀ ਰਾਏਪੁਰ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਹੈ ਆਦਮਪੁਰ ਤੋਂ, ਉਹਨਾਂ ਦੇ ਨਾਲ ਮੈਂ ਸੋਚਿਆ ਕਿ ਮੈਂ ਇੱਥੇ ਆ ਕੇ ਖੁਦ ਇੱਥੇ ਸ਼ਮਸ਼ਾਨ ਘਾਟ ਆ ਕੇ ਉਹਨਾਂ ਨੂੰ ਅੰਤਿਮ ਵਿਦਾਇਗੀ ਅਸੀਂ ਦਈਏ। ਤਾਂ ਇਹ ਇੱਕ ਸੱਚੀ ਜਿਹੜੀ ਸ਼ਰਧਾਂਜਲੀ ਹੈ ਉਹਨਾਂ ਨੂੰ ਦੇਣਾ ਸਾਡਾ ਸਾਰਿਆਂ ਦਾ ਬਣਦਾ ਆ। ਤਾਂ ਮੈਨੂੰ ਬਹੁਤ ਬਹੁਤ ਦੁੱਖ ਹੋਇਆ, ਜਿੱਦਾਂ ਬਹੁਤ ਸਾਰੇ ਜਿੰਨੇ ਵੀ ਬਾਹਰ ਐਨ ਆਰ ਆਈ ਵਸਦੇ ਨੇ, ਪੰਜਾਬੀ ਪ੍ਰੇਮੀ ਨੇ, ਪੰਜਾਬੀ ਸੱਭਿਆਚਾਰ ਦੇ ਨਾਲ, ਪੰਜਾਬ ਦੀ ਮਿੱਟੀ ਦੇ ਨਾਲ ਜੁੜੇ ਨੇ, ਸਾਨੂੰ ਸਾਰਿਆਂ ਨੂੰ ਬਹੁਤ ਬਹੁਤ ਦੁੱਖ ਹੈ। ਤਾਂ ਪ੍ਰਮਾਤਮਾ ਭੱਲਾ ਸਾਹਿਬ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਤੇ ਸਰ, ਬਹੁਤ ਸਾਰੀਆਂ ਨੜਿੰਨਵੇਂ ਪਰਸੈਂਟ ਫਿਲਮਾਂ ਜਿਹੜੀਆਂ ਯੂਕੇ 'ਚ ਸ਼ੂਟ ਹੁੰਦੀਆਂ ਨੇ, ਤੁਹਾਨੂੰ ਪਤਾ ਹੀ ਹੈ ਪੰਜਾਬੀ, ਤੇ ਉੱਥੇ ਵੀ ਕੋਈ ਆਪਣੇ ਵੱਲੋਂ ਕੋਈ ਭੱਲਾ ਸਾਹਿਬ ਦੀ ਕੋਈ ਯਾਦ ਦੇ ਵਿੱਚ ਕੋਈ ਲਾਇਬ੍ਰੇਰੀ ਜਾਂ ਕੋਈ ਹੋਰ ਇਸ ਤਰ੍ਹਾਂ ਕੋਈ ਬਣਾਓਗੇ ਤੁਸੀਂ?
ਜੀ ਦੇਖੋ, ਮੈਨੂੰ ਪਤਾ ਕਿ ਉੱਥੇ ਜਿੰਨੇ ਵੀ ਪੰਜਾਬੀ ਪ੍ਰੇਮੀ ਨੇ, ਉਹ ਅਲੱਗ-ਅਲੱਗ ਉੱਥੇ ਸਮਾਗਮ ਹੋਣਗੇ। ਉਹ ਜੋ ਬਣਦੀ ਜੋ ਯਾਦਗਾਰ ਆ ਜਾਂ ਉਹਨਾਂ ਨੂੰ ਜੋ ਵੀ ਬਣਦਾ ਉਹਨਾਂ ਦਾ ਮਾਣ ਸਤਿਕਾਰ ਆ, ਉਹ ਸਿਰਫ ਹੁਣ ਨਹੀਂ, ਮੈਨੂੰ ਪਤਾ ਵੀ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਉਹਨਾਂ ਨੂੰ ਬਹੁਤ ਹੀ ਪਿਆਰ ਦੇ ਨਾਲ, ਬਹੁਤ ਹੀ ਮਿੱਠੇ ਅੰਦਾਜ਼ ਦੇ ਨਾਲ ਉਹਨਾਂ ਨੂੰ ਯਾਦ ਕੀਤਾ ਜਾਵੇਗਾ।
ਠੀਕ ਹੈ, thank you.
ਸਾਡੇ ਉਹਨਾਂ ਦਾ ਗਾਹੇ ਬਗਾਹੇ ਜ਼ਿਕਰ ਹੋਏਗਾ, ਉਹਨਾਂ ਦੀਆਂ ਗੱਲਾਂ ਯਾਦ ਆਉਣਗੀਆਂ, ਘਰਾਂ 'ਚ ਡਿਸਕਸ ਹੋਣਗੀਆਂ। ਅੱਗੇ ਹਾਸਾ ਨਿਕਲਦਾ ਸੀ, ਹੁਣ ਹਾਸੇ ਦੇ ਨਾਲ ਚੀਸ ਵੀ ਨਿਕਲੇਗੀ, ਇੱਕ ਮਨ 'ਚ ਤਕਲੀਫ ਵੀ ਉੱਠੇਗੀ। ਕਿਉਂਕਿ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਅਸੀਂ ਅੱਜ ਵੀ ਭੱਟੀ ਸਾਹਿਬ ਨੂੰ ਉਨਾ ਹੀ ਯਾਦ ਕਰਦੇ ਹਾਂ, ਵਿਵੇਕ ਜੀ ਨੂੰ ਉਨਾ ਮਿਸ ਕਰਦੇ ਹਾਂ। ਇਹ ਵੀ ਉਸ ਥਾਂ ਤੇ ਉਸ ਸ਼ੈਲ 'ਚ ਜਾ ਕੇ ਬਹਿ ਗਏ ਜਿਹੜੇ ਕਹਿਣਗੇ ਸਾਨੂੰ ਕਦੇ ਭੁਲਾ ਕੇ ਦਿਖਾਓ ਜੀ, ਭੁੱਲ ਸਕਦੇ ਤਾਂ ਨਹੀਂ, ਭੱਲਾ ਸਾਹਿਬ ਤੁਹਾਨੂੰ ਨਹੀਂ ਭੁੱਲ ਸਕਦੇ ਸੀ।
ਸਾਈਡ ਸਾਈਡ ਸਾਈਡ।
ਤੁਸੀਂ ਕੱਲ੍ਹ ਵੀ ਕਹਿ ਰਹੇ ਸੀ ਕਿ ਜੇ ਕਿਤੇ ਉੱਪਰ ਜਾ ਕੇ ਮੁਲਾਕਾਤ ਹੋਈ
ਮੈਂ ਉੱਪਰ ਨਹੀਂ ਕਹਿੰਦਾ, ਮੈਂ ਕਿਸੇ ਚੀਜ਼ 'ਚ ਬਲੀਵਰ ਨਹੀਂ ਉੱਦਾਂ ਵੀ ਮੈਂ, ਪਰ ਇਹ ਕਹਿੰਦਾ ਵੀ ਮੈਨੂੰ ਮੇਰਾ ਮਨ ਕਹਿੰਦਾ ਵੀ ਕਿਸੇ ਜਹਾਨ ਤੱਕ ਕਦੇ ਮੁਲਾਕਾਤ ਹੋਏਗੀ, ਪਤਾ ਨਹੀਂ, ਕਹਿੰਦੇ ਨਾ ਸਿਤਾਰੋਂ ਸੇ ਆਗੇ ਜਹਾਨ ਵੀ ਹੈ, ਪਤਾ ਨਹੀਂ ਕੋਈ ਜਹਾਨ ਹੋਏਗਾ ਕਿੱਥੇ ਜਾ ਕੇ ਅਸੀਂ ਮਿਲਾਂਗੇ, ਫਿਰ ਸ਼ਿਕਵੇ ਕਰਾਂਗੇ ਵੀ ਤੁਸੀਂ ਕਿਉਂ ਇੱਦਾਂ ਸਾਡੇ ਨਾਲੋਂ ਵਿਛੜ ਕੇ ਆ ਗਏ ਸੀ।
ਭਾਈ ਕੈਮਰੇ 'ਚ ਨਾ ਆ ਜਾ ਉਹ ਭਾਜੀ, ਕੀ ਕਰਨਾ ਚਾਹ ਰਹੇ ਹੋ? ਆਵਾਜ਼ ਆ ਜਾਏਗੀ? ਅੱਗੇ ਆਵਾਜ਼ ਥੋੜੀ ਆਣੀ ਦਿੱਲੀ ਪੁਲਿਸ ਨੀਚੇ ਕਰਨਾ।
ਪਰ ਉਮੀਦ ਹੀ ਹੈ ਕਿ ਕਦੇ ਤਾਂ ਕਿਸੇ ਜਹਾਨ 'ਚ ਮੁਲਾਕਾਤ ਹੋਏਗੀ ਤੇ ਆਪਾਂ ਉਹਨਾਂ ਨਾਲ ਬੈਠਾਂਗੇ, ਗੱਲਾਂ ਕਰਾਂਗੇ। ਹੋਰ ਬਹੁਤ ਸਾਰੇ ਇੱਦਾਂ ਦੇ ਸੱਜਣ ਚਲੇ ਗਏ ਜਿਨ੍ਹਾਂ ਨੂੰ ਅਸੀਂ ਉਡੀਕਦੇ ਹਾਂ ਕਿ ਕਿਸੇ ਜਹਾਨ 'ਚ ਉਹਨਾਂ ਨਾਲ ਮੁਲਾਕਾਤ ਕਦੇ ਹੋਣੀ ਹੈ। ਭੱਲਾ ਸਾਹਿਬ, ਤੁਹਾਨੂੰ ਵੀ ਜ਼ਰੂਰ ਕਿਤੇ ਤਾਂ ਮਿਲਾਂਗੇ, ਜ਼ਰੂਰ ਕਿਤੇ ਗੱਲ ਹੋਏਗੀ।
ਅਸਲ ਮਰਨਾ ਸੱਚ ਹੈ, ਜਿਉਣਾ ਝੂਠ ਹੈ। ਲੇਕਿਨ ਭੱਲਾ ਸਾਹਿਬ ਦੀ ਲਾਸਟ ਵੀਡੀਓ ਜਿਹੜੀ ਅੱਜ ਚੱਲ ਰਹੀ ਹੈ, ਲੋਕ ਬਹੁਤ ਸ਼ੇਅਰ ਕਰ ਰਹੇ ਨੇ, ਮਜਬੂਰ ਦਿਲ ਤੇ ਦੁਨੀਆ ਜਾਣ ਨੂੰ ਦਿਲ ਨਹੀਂ ਕਰਦਾ ਉਹਨਾਂ ਦਾ ਕਿਸ ਤਰੀਕੇ ਨਾਲ ਬੁਲਾਓ।
ਪਹਿਲੀ ਗੱਲ ਤਾਂ ਲਾਸਟ ਵੀਡੀਓ ਨਹੀਂ ਹੈ, ਜਦੋਂ ਪਹਿਲਾਂ ਬਿਮਾਰ ਹੋਏ ਸੀ ਉਦੋਂ ਦੀ ਬਣੀ ਹੋਈ ਵੀਡੀਓ ਹੈ। ਲਾਸਟ ਤੇ ਤਾਂ ਹੋਰ ਜ਼ਿਆਦਾ ਤਕਲੀਫ 'ਚ ਆ ਚੁੱਕੇ ਸੀ, ਉਦੋਂ ਤਾਂ ਨਾ ਵੀਡੀਓ ਬਣ ਸਕਦੀ ਸੀ, ਨਾ ਉਹ ਬਣਵਾ ਸਕਦੇ ਸੀ। ਬਟ ਮੈਨੂੰ ਲੱਗਦਾ ਕਿ ਵੀਡੀਓ ਬਹੁਤ ਪਰਸਨਲ ਚੀਜ਼ ਹੁੰਦੀ ਹੈ, ਦਰਸ਼ਕ ਕਦੇ ਵੀ ਉਹ ਦੇਖਣਾ ਨਹੀਂ ਚਾਹੁੰਦੇ। ਪਰਿਵਾਰਾਂ ਨੇ ਵੀ ਤਾਂ ਹੀ ਕਦੇ ਆਫੀਸ਼ੀਅਲੀ ਕੋਈ ਵੀਡੀਓ ਇਸ ਤਰ੍ਹਾਂ ਦੀ ਨਹੀਂ ਦਿੱਤੀ ਸੀ, ਕਿਉਂਕਿ ਕਲਾਕਾਰ ਨੂੰ ਲੋਕਾਂ ਨੇ ਬੜੇ ਪਿਆਰ ਸਤਿਕਾਰ ਨਾਲ ਦੇਖਿਆ ਹੁੰਦਾ, ਕਿਸੇ ਹੋਰ ਰੂਪ 'ਚ ਦੇਖਿਆ ਹੁੰਦਾ। ਤੇ ਮੈਨੂੰ ਲੱਗਦਾ ਤਾਂ ਹੀ ਸ਼ਾਇਦ ਵੀਡੀਓ ਇੱਦਾਂ ਦੀਆਂ ਪਾਉਣ ਤੋਂ ਰੋਕਦੇ ਨੇ ਕਿ ਕਲਾਕਾਰ ਨੂੰ ਲੋਕ ਉਸੇ ਰੂਪ 'ਚ ਹੀ ਯਾਦ ਕਰਨ। ਤੇ ਕਿਉਂਕਿ ਭੱਲਾ ਸਾਹਿਬ ਨੂੰ ਤਕਲੀਫ 'ਚ ਦੇਖਣਾ ਤਾਂ ਕਿਸੇ ਨੂੰ ਵੀ ਕਦੇ ਚੰਗਾ ਨਹੀਂ ਲੱਗ ਸਕਦਾ। ਤੇ ਮੈਨੂੰ ਲੱਗਦਾ ਕਿ ਉਹ ਵੀਡੀਓ ਇੰਨੀ ਇੰਪੋਰਟੈਂਟ ਨਹੀਂ ਹੈ, ਉਹਨੂੰ ਜ਼ਿਆਦਾ ਫੈਲਾਉਣ ਨਾਲੋਂ ਉਹਨਾਂ ਦੀਆਂ ਚੰਗੀਆਂ ਵੀਡੀਓ, ਉਹਨਾਂ ਦੀਆਂ ਹੱਸਣ ਖੇਡਣ ਵਾਲੀਆਂ ਜੋ ਕਰੈਕਟਰ ਸੀ ਉਹਨੂੰ ਹੀ ਸਪਰੈਡ ਕਰੋ। ਕੌਣ ਬੰਦਾ ਕਿਹੜੀ ਤਕਲੀਫ 'ਚ ਸੀ ਉਹਨੂੰ ਹੀ ਪਤਾ, ਉਹਨੂੰ ਤਕਲੀਫ ਨੂੰ ਪਛ ਐਕਸਪੈਂਡ ਕਰਕੇ ਮਤਲਬ ਭੇਜ ਕੇ ਜ਼ਿਆਦਾ ਅਸੀਂ ਉਹਨੂੰ ਉਹਨੂੰ ਕੋਈ ਫਾਇਦਾ ਨਹੀਂ ਹੋਏਗਾ, ਹੈ ਨਾ। ਤੇ ਉਹਨਾਂ ਦੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਨੂੰ ਯਾਦ ਕਰੋ, ਉਹਨਾਂ ਦੇ ਹਾਸੇ ਯਾਦ ਕਰੋ, ਉਹਨਾਂ ਦੀ ਚੜ੍ਹਦੀ ਕਲਾ, ਉਹਨਾਂ ਦੀ ਉਹ ਜਿੱਦਾਂ ਅਸੀਂ ਜੇ ਛੇ ਜਣਿਆਂ ਦਾ ਸੀਨ ਹੁੰਦਾ ਸੀ, ਗਿੱਪੀ, ਮੈਂ, ਬੀਨੂ, ਆਪਣਾ ਕਰਮਜੀਤ ਸਰ, ਪੀ ਐਨ ਸ਼ਰਮਾ, ਸੰਘਾ, ਸਾਡੇ ਛੇਆਂ ਦੇ ਵਿੱਚੋਂ ਸਭ ਤੋਂ ਉੱਚੀ ਆਵਾਜ਼ ਜੇ ਹੁੰਦੀ ਸੀ ਤੇ ਉਹਨਾਂ ਦੀ ਹੁੰਦੀ ਸੀ। ਸਾਡੇ ਸਾਰਿਆਂ ਦੇ ਉੱਪਰ ਦੀ ਆਉਂਦੇ ਸੀ ਤਾਂ ਉਹ ਆਉਂਦੇ ਸੀ। ਸੋ ਉਹ ਐਨਰਜੀ ਨੂੰ ਯਾਦ ਕਰੋ ਜਿਹੜੀ ਐਨਰਜੀ ਉਹ ਲੈ ਕੇ ਸਾਰੀ ਜ਼ਿੰਦਗੀ ਉਹਨਾਂ ਕੈਰੀ ਕੀਤੀ ਹੈ। ਸੋ ਉਹ ਵੀਡੀਓ ਕਿਸੇ ਦੀ ਪਰਸਨਲ ਹੈ, ਹਮਦਰਦੀ ਕਰਨ ਵਾਸਤੇ ਨਹੀਂ ਜ਼ਿਆਦਾ ਫੈਲਾਉਣੀ ਚਾਹੀਦੀ, ਬਟ ਤਕਲੀਫ ਜਾਂ ਭੱਲਾ ਸਾਹਿਬ ਨੂੰ ਪਤਾ ਸੀ ਜਾਂ ਉਹਨਾਂ ਦੇ ਪਰਿਵਾਰ ਨੂੰ ਜਿਨ੍ਹਾਂ ਨੇ ਉਹ ਦੇਖੀ।
ਸਰ, ਤੁਸੀਂ ਵਿਦੇਸ਼ 'ਚ ਵੀ ਸ਼ੂਟਿੰਗਾਂ ਕੀਤੀਆਂ, ਇੱਥੇ ਵੀ ਕੀਤੀਆਂ, ਬਹੁਤ ਧਿਆਨ ਰੱਖਦੇ ਸੀ, ਉਹਨਾਂ ਦੀ ਸਿਹਤ ਦਾ ਬਹੁਤ ਵਧੀਆ, ਮਿੱਠਾ ਨਹੀਂ ਖਾਣ ਦੇਣਾ ਉਹਨਾਂ ਨੇ, ਬਹੁਤ ਕੁਛ ਧਿਆਨ ਰੱਖਿਆ।
ਇਹੀ ਜੀ ਸਾਡੇ ਦੱਸਿਆ ਕਿ ਅਸੀਂ ਫੈਮਿਲੀ ਹੋ ਜਾਂਦੇ ਹਾਂ। ਸਾਨੂੰ ਕਈ ਵਾਰੀ ਭਾਬੀ ਜੀ ਦਾ ਵੀ ਫੋਨ ਆ ਜਾਂਦਾ ਸੀ, ਮੈਂ ਧਿਆਨ ਰੱਖਿਓ ਮਿੱਠਾ ਨਾ ਖਾਣ ਬਹੁਤਾ। ਗਿੱਪੀ ਦਾ ਤੁਸੀਂ ਹੁਣ ਵੀਡੀਓ ਦੇਖਿਆ ਵੀ ਹੋਣਾ ਵੀ ਉਹ ਕਿੱਦਾਂ ਚੋਰੀ ਦੀ ਬਰਫੀ ਉਹਨਾਂ ਦੇ ਹੱਥੋਂ ਖੋਹੀ। ਤੇ ਮੈਂ ਵੀ ਜਦੋਂ ਅਸੀਂ ਪਹਿਲੀ ਕੈਰੀ ਔਨ ਜੱਟਾ ਕੀਤੀ ਹੈ ਤੇ ਉਦੋਂ ਮੇਰਾ ਪਹਿਰਾ ਹੁੰਦਾ ਸੀ ਕਿ ਮਿੱਠਾ ਨਹੀਂ ਖਾਣਾ, ਤੇ ਉਦੋਂ ਡੱਬਾ ਆਉਣਾ ਤੇ ਅਸੀਂ ਹੱਸਣਾ, ਅਸੀਂ ਕਹਿਣਾ ਭੱਲਾ ਸਾਹਿਬ ਡੱਬਾ ਆਇਆ ਖਾਲੀ ਹੋ ਲੈਣ ਦਿਓ, ਫਿਰ ਤੁਹਾਨੂੰ ਦਿਖਾਵਾਂਗੇ ਕਿਹੜਾ ਆਇਆ।
ਹਾਂਜੀ।
ਤੇ ਉਹਨਾਂ ਫਿਰ ਕਹਿਣਾ ਯਾਰ ਖਾਲੀ ਡੱਬਾ ਹੀ ਮੇਰੇ ਸਾਹਮਣੇ ਰੱਖ ਦਿਓ ਲਿਆ ਕੇ, ਮੈਂ ਖੁਸ਼ ਹੋਵਾਂਗਾ ਵੀ ਅਸੀਂ ਕਦੀ ਬਰਫੀ ਹੁੰਦੀ ਸੀ। ਸੋ ਇੱਦਾਂ ਹੱਸਦੇ ਖੇਡਦੇ ਰਹਿਣਾ। ਅਸੀਂ ਉਹਨਾਂ ਦੇ ਹੱਥੋਂ ਖੋਹ ਲੈਂਦੇ ਹੁੰਦੇ ਸੀ ਮਿੱਠਾ ਵੀ ਨਹੀਂ, ਤੇ ਉਹਨਾਂ ਨੇ ਵੀ ਐਕਸਕਿਊਜ਼ ਲੱਭਣੇ ਖਾਣ ਦੇ, ਕਿਉਂਕਿ ਉਹਨਾਂ ਦਾ ਸਵੀਟ ਟੁੱਥ ਸੀਗਾ, ਉਹਨਾਂ ਨੂੰ ਚੰਗਾ ਲੱਗਦਾ ਸੀ ਮਿੱਠਾ। ਕੈਰੀ ਔਨ ਜੱਟਾ ਟੂ 'ਚ ਸਾਡੀ ਰੂਟੀਨ ਹੀ ਬਣ ਗਈ ਸੀ, ਜਲੇਬੀਆਂ ਸ਼ਾਮ ਨੂੰ ਮੰਗਵਾਉਂਦੇ ਹੁੰਦੇ ਸੀ। ਅਸੀਂ ਮੰਗਾਉਣੀਆਂ ਤਾਂ ਬੰਦ ਕੀਤੀਆਂ ਵੀ ਅਸੀਂ ਜੇ ਦੋ ਦੋ ਖਾਣੀਆਂ ਤੇ ਉਹ ਮੈਂ ਨਹੀਂ ਖਾਂਦਾ ਵੀ ਕਹਿ ਕੇ।
ਭੈਣ ਜੀ, ਇਹੀ ਦੁੱਖ ਤੁਸੀਂ ਹੰਢਾ ਕੇ ਹਟੇ ਹੋ ਪਹਿਲਾਂ ਇਸ ਦੇ ਲਈ।
ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਹਾਂ। ਮੈਨੂੰ ਬੜਾ ਹੌਸਲਾ ਦਿੱਤਾ ਭੱਲਾ ਭਾਜੀ ਨੇ, ਬਹੁਤ ਹੌਸਲਾ ਦਿੱਤਾ।
ਹੂੰ।
ਮੁੜ ਕੇ ਮੈਨੂੰ ਇੰਡਸਟਰੀ 'ਚ ਖੜਾ ਕੀਤਾ, ਮੈਨੂੰ ਲਿਆ ਕੇ ਸਰਦੂਲ ਜੀ ਤੋਂ ਬਾਅਦ ਬਹੁਤ ਜ਼ਿਆਦਾ ਕੀਤਾ ਮੇਰੇ ਬੱਚਿਆਂ ਲਈ ਵੀ, ਮੇਰੇ ਲਈ
ਭੈਣ ਜੀ, ਇਹਨਾਂ ਦੀ ਮੁਹੱਬਤ ਬਹੁਤ ਸੀਗੀ ਭੱਲਾ ਸਾਹਿਬ ਦੀ, ਤੁਹਾਡੀ, ਸਰਦੂਲ ਭਾਜੀ ਦੀ।
ਬਹੁਤ। ਸਾਡਾ ਚਾਲੀ ਸਾਲਾਂ ਤੋਂ ਸਾਡੇ ਪਰਿਵਾਰਕ ਰਿਲੇਸ਼ਨ ਸੀਗੇ ਉਹਨਾਂ ਨਾਲ, ਚਾਲੀ ਸਾਲਾਂ ਤੋਂ।
ਫੋਨ ਨੀਚੇ ਕਰੋ, ਫੋਨ ਨੀਚੇ ਕਰੋ। ਫੋਨ 'ਚ ਤਾਂ ਰਿਕਾਰਡ ਕਰ ਰਹੇ ਹਾਂ।
ਬਹੁਤ ਕੰਮ ਇਕੱਠਿਆਂ ਨੇ ਕੀਤਾ, ਬੜਾ ਸ਼ੋਜ਼ ਵੀ ਇਕੱਠਿਆਂ ਨੇ ਬਹੁਤ ਕੀਤੇ, ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਕਈ ਵਾਰ ਹਾਸਾ ਮਜ਼ਾਕ ਵੀ ਉਹ ਕਰ ਜਾਂਦੇ ਸੀਗੇ ਛਣਕਾਟਿਆਂ ਦੇ ਵਿੱਚ ਜੀ।
ਕਦੇ ਅਸੀਂ ਮਤਲਬ ਕਿ ਆਪਸ ਵਿੱਚ ਫੈਮਿਲੀ ਏਦਾਂ ਸੀਗੀ, ਬੈਠ ਕੇ ਉਹਨਾਂ ਨੇ ਪਰਿਵਾਰ 'ਚ ਵੀ ਬਸ ਹਸਾਈ ਜਾਣਾ, ਹੱਸਦੇ ਹੱਸਦੇ ਹੀ ਚਲੇ ਗਏ। ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਨੂੰ ਜਿੱਥੇ ਜਿੱਦਾਂ ਸਾਰੀ ਦੁਨੀਆ ਨੂੰ ਹਸਾਇਆ, ਉਹ ਵੀ ਦੁਨੀਆ ਤੋਂ ਏਦਾਂ ਰੁਖਸਤ ਹੋ ਰਹੇ ਨੇ ਹੁਣ, ਖੁਸ਼ੀ ਖੁਸ਼ੀ ਜਾਣ।
ਹੂੰ।
ਸੱਚੇ ਪਾਤਸ਼ਾਹ ਉਹਨਾਂ ਨੂੰ ਸਕੂਨ 'ਚ ਖੁਸ਼ ਰੱਖਣ, ਬਸ ਹਮੇਸ਼ਾ ਖੁਸ਼ ਰਹਿਣ।
ਬਸ ਇੱਕੋ ਸ਼ਬਦ ਕਿ ਛਣਕਾਟਾ ਹੁਣ ਨਹੀਂ ਛਣਕੇਗਾ, ਇਹ ਭੱਲਾ ਜੀ ਦੇ ਨਾਮ ਹੀ ਸੀ।
ਨਹੀਂ, ਉਹ ਜਿਹੜੀਆਂ ਜਿਹੜੀਆਂ ਚੀਜ਼ਾਂ ਉਹ ਕਰਕੇ ਗਏ ਨੇ, ਉਹ ਹਮੇਸ਼ਾ ਲੋਕਾਂ ਦੇ ਦਿਲਾਂ 'ਚ ਰਹਿਣਗੀਆਂ।
ਹੂੰ।
ਭੱਲਾ ਜੀ ਨੂੰ ਕੋਈ ਨਹੀਂ ਭੁਲਾ ਸਕਦਾ, ਉਹ ਸਾਡੇ ਦਿਲਾਂ 'ਚ ਆ, ਹਨਾ। ਉਹ ਹਰ ਇੱਕ ਜਿੰਨੇ ਉਹਨਾਂ ਦੇ ਫੈਨਸ ਉਹਨਾਂ ਦੇ ਦਿਲਾਂ ਵਿੱਚ, ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ।
ਸਰਦੂਲ ਜੀ ਨਾਲ ਬੜਾ ਉਹਨਾਂ ਦਾ ਅ, ਪਿਆਰ ਸੀਗਾ, ਬੜੀ ਨੇੜਤਾ ਸੀਗੀ।
ਬਹੁਤ ਜ਼ਿਆਦਾ, ਬਹੁਤ।
ਅਕਸਰ ਆਉਂਦੇ ਸੀ ਉਹ ਮਿਲਣ ਵਾਸਤੇ ਉਹਨਾਂ ਨੂੰ।
ਹਾਂਜੀ।